ਇੱਕ ਸੌ ਰੁਪਏ ਦਾ ਬੜਾ ਮਾਣ ਸਨਮਾਨ ਡਾਕਟਰ ਸਾਹਿਬ ਵੱਲੋਂ ਜੰਗਿਆਂ ਵੱਲੋਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਲਓ ਖੇਡ ਮੈਦਾਨ ਦੇ ਵਿੱਚ ਲਓ ਗਿੰਦਾ ਅਗਲੀ ਰੇਡ ਪਾਉਣ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮਾਸਟਰ ਗੁਲਜ਼ਾਰ ਜੀ ਉਚੇਚੇ ਤੌਰ ਤੇ ਬੈਠੇ ਆ, ਉਹਨਾਂ ਦਾ ਵੀ ਕਹਿ ਗੱਡਮਾ ਧੰਨਵਾਦ ਹੈ। ਨਾਲ ਡਾਕਟਰ ਪ੍ਰਗਟ ਸਿੰਘ ਜੀ ਸੇਖੋ ਸਾਹਿਬ ਬੈਠੇ ਆ, ਲਓ ਇਹਨਾਂ ਦਾ ਵੀ ਧੰਨਵਾਦ ਹੈ। ਸੈਕਟਰੀ ਸਾਹਿਬ ਬੈਠੇ ਆ, ਲਓ ਉਹਨਾਂ ਦਾ ਵੀ ਧੰਨਵਾਦ। ਮੇਜਰ ਸਿੰਘ ਜੀ ਸੇਖੋ ਸਾਹਿਬ ਪ੍ਰਧਾਨ ਨੇ ਤੇ ਪ੍ਰਗਟ ਸਿੰਘ ਜੀ ਸੇਖੋ ਸਾਹਿਬ, ਇਹਨਾਂ ਵੱਲੋਂ ਬੈਸਟ ਰੇਡ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਜਾਣੇ ਆ। ਲਓ ਧੰਨਵਾਦ ਕਰਦੇ ਆ। ਲੈ ਵੀ ਸੁਖਦੇਵ ਸਿਆ, ਲਓ ਸੋਨੇ ਦੀ ਪੈਂਦੀ ਹੋਈ ਰੇਡ, ਪਰ ਮੇਰੇ ਵੀਰੋ ਗੁਰਮਾ ਵਾਲੇ ਭਾਉ ਦੇ ਨਾਲ ਹਲਕਾ ਜਿਹਾ ਟੱਚ ਹੋਇਆ, ਪੁਆਇੰਟ ਧਾਵੀ ਦੇ ਖਾਤੇ। ਚੱਲ ਵੀ ਨੌਜਵਾਨਾ, ਲੋ ਕਾਲਾ ਅੱਗੇ ਵਧ ਕੇ ਫਿਰ ਰੇਡ ਪਾਉਣ ਦੇ ਲਈ ਵਾਧਾ ਹੋਇਆ। ਵਾਹ ਜੀ ਵਾਹ, ਡਾਕਟਰ ਬਲਕਾਰ ਸਿੰਘ ਜੀ ਜੰਗੀਆਣੇ ਵਾਲੇ ਆਪਣੇ ਦੋਸਤਾਂ ਦੇ ਨਾਲ ਬੈਠੇ ਲਾਈਵ ਦੇਖ ਰਹੇ ਆ, ਪਰ ਇੱਕ ਪਾਸੇ ਕਾਲਾ, ਦੂਸਰੇ ਪਾਸੇ ਰਮਣਾ, ਪਰ ਪੁਆਇੰਟ ਧਾਵੀ ਦੇ ਖਾਤੇ। ਇਧਰੋਂ ਸਾਡੇ ਗੁਰਮੀਤ ਇਟਲੀ ਦੀ ਨਾਲ ਗੋਪੀ ਸਾਡੇ ਵੀਰ ਰਾਜੂ ਕੈਨੇਡਾ ਵਾਲਾ ਸਾਡੇ ਬੋਲਾਂ ਤੋਂ ਖੁਸ਼ ਹੋ ਕੇ ਪੰਜ ਸੌ ਰੁਪਏ ਦੇ ਵੱਡੇ ਮਾਣ ਪਹੁੰਚਾਉਂਦੇ ਨੇ। ਲੋ ਧੰਨਵਾਦ ਕੀਤਾ।
ਇਕੱਤੀ ਸੌ ਦਿੱਤਾ ਜਾਊਗਾ ਟੀਮ ਨੂੰ ਜੇ ਜਿੱਤੂਗੀ ਕਰਨ ਭਗਤਾ ਜਿੰਮ ਵਾਲਾ।
ਕਰਨ ਭਗਤੇ ਜਿੰਮ ਵਾਲਾ ਸਾਡਾ ਵੀਰ ਐਲਾਨ ਕਰਦਾ ਹੈ, ਜੇਕਰ ਭਗਤੇ ਦੀ ਟੀਮ ਜਿੱਤੇਗੀ ਤਾਂ ਇਕੱਤੀ ਸੌ ਰੁਪਏ ਦੇਵਾਂਗਾ ਮੈਂ, ਜੇਕਰ ਭਗਤੇ ਦੀ ਟੀਮ ਜਿੱਤੇਗੀ ਤਾਂ ਇਕੱਤੀ ਸੌ ਰੁਪਏ ਦੇ ਨਾਲ ਵੱਡਾ ਮਾਣ ਸਨਮਾਨ ਹੋਵੇਗਾ। ਉਦੋਂ ਰਮਨ ਸਾਡਾ ਵੀਰ ਆਕਲੀਆ ਵਾਲਾ ਉਹ ਵੀ ਇਸ ਟੂਰਨਾਮੈਂਟ ਨੂੰ ਦੇਖਣ ਵਾਸਤੇ ਪਹੁੰਚੇ, ਉਸ ਵੀਰ ਦਾ ਵੀ ਲੋ ਧੰਨਵਾਦ ਕਰਾਂਗੇ। ਚੱਲ ਵੀ ਗਿੰਦਿਆ ਫਿਰ ਪਾਰ ਰੇਡ। ਲੋ ਅਗਲਾ ਮੈਚ ਵੀ ਬਹੁਤ ਵਧੀਆ ਖੇਡਿਆ ਜਾਣਾ ਹੈ। ਅਗਲਾ ਮੈਚ ਜੋ ਸਿਰੇ ਦਾ ਮੈਚ ਖੇਡਿਆ ਜਾਵੇਗਾ ਖੇਡ ਮੈਦਾਨ ਦੇ ਵਿੱਚ, ਲੋ ਉਹ ਵੀ ਮੈਚ ਦੇਖਣ ਯੋਗ ਨਜ਼ਾਰਾ ਹੋਵੇਗਾ। ਲਓ ਉਧਰਲੇ ਪਾਸੇ ਰਮਣਾ ਤੇ ਦੂਸਰੇ ਪਾਸੇ ਗਿੰਦਾ ਤੇ ਰਮਣੇ ਦੇ ਦਰਮਿਆਨ ਮੁਕਾਬਲਾ ਸਖਤ ਹੋ ਗਿਆ ਹੈ। ਲੋ ਪੁਆਇੰਟ ਧਾਵੀ ਦੇ ਖਾਤੇ। ਉਧਰ ਕਰਨ ਭਗਤ ਵੀ ਵਿਸ਼ੇਸ਼ ਤੌਰ ਤੇ ਭਗਤੇ ਭਾਈ ਤੋਂ ਸਾਡਾ ਵੀਰ ਪਹੁੰਚਿਆ, ਉਸ ਵੀਰ ਦਾ ਵੀ ਧੰਨਵਾਦ ਕਰਾਂਗੇ। ਚੱਲਦੇ ਹੋਏ ਮੈਚ ਦੇ ਦੌਰਾਨ ਧਨੌਲੇ ਦੇ ਪੁਆਇੰਟ ਨੇ ਸਾਢੇ ਗਿਆਰਾਂ ਤੇ ਭਗਤੇ ਦੇ ਪੁਆਇੰਟ ਨੇ ਦਸ, ਇਹਦੇ ਵਿੱਚੋਂ ਧਨੌਲੇ ਟੀਮ ਜਿੱਤ ਰਹੀ ਹੈ।
ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ ਭੁਪਿੰਦਰ ਸਿੰਘ ਯੂਕੇ ਵੱਲੋਂ। ਕਬੱਡੀ ਦੇ ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਨੂੰ ਕਹਿੰਦੇ ਅੱਜ ਮੋਟਰਸਾਈਕਲ ਦਿੱਤਾ ਜਾਣਾ ਸੀ, ਪਰ ਵਾਟ ਜਿਹੜੀ ਦੂਰ ਦੀ ਹੈ ਤੇ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਭੁਪਿੰਦਰ ਯੂਕੇ ਉਹਨਾਂ ਵੱਲੋਂ ਸੰਦੀਪ ਨੰਗਲ ਅੰਬੀਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਆਪਾਂ ਮਾਰ ਦਈਏ ਮੇਰੇ ਵੀਰੋ, ਕਬੱਡੀ ਦਾ ਸਭ ਤੋਂ ਮਹਿੰਗਾ ਖਿਡਾਰੀ ਕਹਿੰਦੇ ਸੰਦੀਪ ਨੰਗਲ ਅੰਬੀਆਂ ਵਾਲਾ।
ਬੇ ਏਰੀਆ ਕਬੱਡੀ ਕਲੱਬ ਦੇ ਬਲਜੀਤ ਸਿੰਘ ਉਹਨਾਂ ਨੇ, ਵੈਨਕੂਵਰ ਕਬੱਡੀ ਕਲੱਬ ਦੇ ਗਿਆਨ ਵਿਨਿੰਗ ਉਹਨਾਂ ਨੇ ਤੇ ਬੁਲਵਹੈਂਪਟਨ ਕਬੱਡੀ ਕਲੱਬ ਦੇ ਕਹਿੰਦੇ ਰਣਜੀਤ ਢੰਡੇ ਉਹਨਾਂ ਨੇ ਤੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਦੀ ਕਮਾਨ ਸਾਂਭਣ ਵਾਲਾ ਇਹ ਹੈ ਕਬੱਡੀ ਦਾ ਗਲੇਡੀਏਟਰ ਸੰਦੀਪ ਨੰਗਲ ਅੰਮੀਆਂ। ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਭੁਪਿੰਦਰ ਸਿੰਘ ਯੂਕੇ ਵੱਲੋਂ, ਕਹਿੰਦੇ ਇੰਗਲੈਂਡ ਵਾਲੇ ਵੀਰ ਵੱਲੋਂ ਇਹ ਮਾਣ ਸਨਮਾਨ ਜਿਹੜੇ ਦਿੱਤੇ ਜਾ ਰਹੇ ਹੈ ਮਹਾਨ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦੇ। ਇੰਗਲੈਂਡ ਦੇ ਵਿੱਚ ਕਹਿੰਦੇ ਨੌਜਵਾਨ ਪੱਕੇ ਤੌਰ ਤੇ ਰਹਿੰਦਾ ਹੈ ਤੇ ਯਾਰੀ ਆ ਭੁਪਿੰਦਰ ਦੇ ਨਾਲ ਮੇਰੇ ਵੀਰੋ ਸੰਦੀਪ ਨੰਗਲ ਅੰਬੀਆਂ ਦੀ, ਤੇ ਤਾਂਹੀਓ ਤੇ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਹੈ ਉਹ ਸੰਦੀਪ ਦਾ ਕੀਤਾ ਹੈ। ਭੁਪਿੰਦਰ ਯੂਕੇ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਸੰਦੀਪ ਸੰਧੂ ਦਾ ਧੰਨਵਾਦ ਹੈ, ਸਵਰਨ ਸਿੰਘ ਸੰਧੂ ਦਾ ਪੁੱਤਰ, ਗੁਰਜੀਤ ਸਿੰਘ ਸੰਧੂ ਦਾ ਬ੍ਰਦਰ, ਤੇ ਖੇਡ ਮੈਦਾਨਾਂ ਦੇ ਵਿੱਚ ਜਦੋਂ ਲਾਉਂਦਾ ਜੱਫੇ ਤੇ ਬੱਲੇ ਬੱਲੇ ਕਰਵਾ ਦਿੰਦਾ ਮੇਰੇ ਵੀਰੋ ਸੰਦੀਪ ਨੰਗਲ ਅੰਬੀਆਂ। ਦੂਜਾ ਸੈਮੀਫਾਈਨਲ ਹਿੰਮਤਪੁਰਾ ਤੇ ਭੁੰਦੜ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਕਿ ਹੋਣ ਲੱਗਾ ਮੈਚ ਜਿਹਨੂੰ ਸਾਹਨਾ ਵਾਲਾ ਭੇੜ ਕਹਿੰਦੇ, ਧਾਵੀ ਅਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ। ਐਨ ਉਧਰੋਂ ਪਹਿਲੇ ਮੈਚ ਦੇ ਵਿੱਚੋਂ ਕਹਿੰਦੇ ਧਨੌਲੇ ਦੀ ਟੀਮ ਨੇ ਜਿੱਤ ਕੇ ਮੇਰੇ ਵੀਰੋ ਆਪਣੀ ਜਿਹੜੀ ਜਗ੍ਹਾ ਹੈ ਉਹ ਫਾਈਨਲ ਦੇ ਵਿੱਚ ਬਣਾ ਲਈ ਹੈ। ਤੇ ਆਹ ਮੈਚ ਨੂੰ ਦੇਖ ਕੇ ਦੇਖਦੇ ਆ ਵੀ ਕਿਹੜੀ ਟੀਮ ਜਿੱਤਦੀ ਹੈ, ਸਮੇਂ ਦੀ ਗੱਲ ਹੈ। ਸਰਦਾਰ ਮੇਜਰ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਪ੍ਰਗਟ ਸਿੰਘ ਜੀ ਸੇਖੋਂ, ਸਾਰੀਆਂ ਮਾਨਯੋਗ ਸ਼ਖਸੀਅਤਾਂ, ਮਾਸਟਰ ਗੁਲਜ਼ਾਰ ਸਿੰਘ ਜੀ, ਵੱਡੀ ਜ਼ਿੰਮੇਵਾਰੀ ਹੈ। ਜਿੰਨਾ ਟਾਈਮ ਕੋਈ ਵੀ ਮੇਰਾ ਵੀਰ ਜਿਨ੍ਹਾਂ ਦੀ ਡਿਊਟੀ ਨਹੀਂ ਗਰਾਊਂਡ ਅੰਦਰ, ਉਹ ਪਲੀਜ਼ ਬਾਹਰ ਚਲੇ ਜਾਣ, ਬੜੀ ਮਿਹਰਬਾਨੀ ਹੋਵੇਗੀ। ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਗਰਾਊਂਡ ਅੰਦਰ, ਉਹ ਪਲੀਜ਼ ਬਾਹਰ ਚਲੇ ਜਾਣ। ਸਾਢੇ ਗਿਆਰਾਂ ਜਾਂ ਬਾਰਾਂ ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਜੇਤੂ ਹੋਊਗੀ। ਲਓ ਜੱਗੀ ਭੁੰਦੜ ਵਾਲਾ ਮੇਰੇ ਪੰਜਾਬੀ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ, ਉਧਰ ਸਾਡੇ ਗੁਰਪ੍ਰੀਤ ਸਿੰਘ ਜੀ ਸਹੋਤਾ, ਕੁਲਵਿੰਦਰ ਸਿੰਘ ਜੀ ਹੁੰਦਲ, ਸਾਬਨ ਭੂਰਾ ਜੀ ਤੇ ਨਾਲ ਜੋਬਨ ਸਿੰਘ ਤੇ ਰਾਜੇ ਉਹਨਾਂ ਵੱਲੋਂ ਜਿੱਥੇ ਗਿਆਰਾਂ ਗਿਆਰਾਂ ਸੌ ਰੁਪਿਆ ਜਿੱਤਣ ਵਾਲੀਆਂ ਟੀਮਾਂ ਨੂੰ, ਮੇਰੇ ਵੀਰੋ ਫਾਈਨਲ ਵਾਲੀਆਂ ਟੀਮਾਂ ਨੂੰ ਹੈ, ਉੱਥੇ ਗਿਆਰਾਂ ਸੌ ਕਲੱਬ ਦੇ ਲਈ ਕਿ ਬਾਦਸ਼ਾਹ ਨੂੰ ਕੁੱਟਦਾ ਏ ਮਾਰ ਕੇ ਉਹ ਚੱਕਾ, ਪਰ ਹੁਣ ਨਹੀਂ ਏ ਬੱਲੇ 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 ਬੱਲੇ, ਸਵਾਦ ਲਿਆ ਦਿੱਤਾ ਹੈ।
ਇਹ ਹੈ ਕੀਪਾ ਭੁੰਦੜ ਵਾਲਾ ਮੇਰੇ ਵੀਰੋ। ਇਹ ਜ਼ਿਆਦਾਤਰ ਕਹਿੰਦੇ ਗੁੱਟ ਤੋਂ ਜੱਫੇ ਲਾਉਂਦਾ ਮਾਸਟਰ ਗੁਲਜ਼ਾਰ ਸਿੰਘ ਜੀ। ਅੱਜ ਬਹੁਤ ਘੱਟ ਪਲੇਅਰ ਆ ਜਿਹੜੇ ਗੁੱਟ ਤੋਂ ਫੜ ਕੇ ਮਨਾਉਂਦੇ ਆ, ਪਰ ਇਹ ਨੌਜਵਾਨ ਤੁਹਾਡੇ ਪੁਰਾਣੇ ਪਲੇਅਰਾਂ ਵਾਲਾ ਸਟਾਈਲ ਵਰਤਦਾ ਹੈ। ਨੌਜਵਾਨ ਰਾਜੂ ਭਾਈ ਰੂਪੇ ਵੱਲੋਂ ਤੇ ਗੁਰਮੀਤ ਭਾਈ ਰੂਪੇ ਵੱਲੋਂ ਇੱਕ ਇੱਕ ਸੌ ਕਹਿੰਦੇ ਕੀਪੇ ਭੂੰਦੜ ਦੇ ਲਈ ਹੈ। ਉਧਰ ਵਾਹ ਓਏ ਨੌਜਵਾਨ ਹੈ ਰਮਨੇ ਕਬੱਡੀ ਖਿਡਾਰੀ ਦਾ ਨਿਮਰ ਕਿਹਦੇ ਵੱਲੋਂ? ਪ੍ਰਬੰਧਕੀ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ ਰਮਨੇ ਕਬੱਡੀ ਖਿਡਾਰੀ ਦਾ ਮੇਰੇ ਵੀਰੋ। ਲਓ ਦੀਪ ਹਿੰਮਤਪੁਰੇ ਵਾਲਾ, ਲੈ ਵੀ ਨਿਮਰ ਜਾਂ ਤੇ ਇਹ ਮੈਚ ਤੋਂ ਬਾਅਦ ਕਰਦੇ ਹੋ ਕਿਉਂਕਿ ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਹੈ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਨੌਜਵਾਨ ਦੀਪ ਹਿੰਮਤਪੁਰੇ ਵਾਲਾ। ਉਧਰ ਨਿਮਰ ਸਾਡਾ ਭਰਾ ਪੰਜਾਬੀ ਲੋਕ ਗਾਇਕੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਹੋਣਾ। ਲਓ ਪਿੱਥੋਂ ਵਾਲੇ ਦਾ ਵੱਡਾ ਨਾਮ ਤੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ। ਦੋ ਦੋ ਪੁਆਇੰਟ ਨੇ ਕਹਿੰਦੇ ਦੋਨੋਂ ਟੀਮਾਂ ਦੇ ਮੇਰੇ ਵੀਰੋ। ਐਨ ਸਿਰੇ ਦਾ ਮੈਚ ਹੈ ਤੇ ਇੱਕ ਇੱਕ ਹੀ ਜੱਫਾ ਦੋਨੇ ਪਾਸੇ ਮੇਰੇ ਵੀਰੋ। ਸਿਰੇ ਦਾ ਮੈਚ ਹੈ, ਸਿਰੇ ਦੀ ਬਾਜੀ ਹੈ। ਦੀਨਾ ਸਾਹਿਬ ਦੇ ਟੂਰਨਾਮੈਂਟ ਦਾ ਸੈਕੰਡ ਸੈਮੀਫਾਈਨਲ ਮੈਚ ਇਸ ਲਈ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਕਾਕੇ ਨੇ ਕੋਸ਼ਿਸ਼ ਕੀਤੀ ਹੈ ਤੇ ਸੇਵਾ ਸਿੰਘ ਜੀ ਮਚਾਕੀ ਫੈਸਲਾ ਕਰ ਰਿਹਾ ਵੀ ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ। ਕੱਲ ਦਾ ਦਿਨ ਕਹਿੰਦੇ ਸੁਰਖਪੁਰ ਦੇ ਵਿੱਚ ਹੋਣਾ ਹੈ। ਦਸ ਤਰੀਕ ਨੂੰ ਕੋਟਲੇ ਮਿਹਰ ਸਿੰਘ ਵਾਲੇ ਦੇ ਵਿੱਚ, ਗਿਆਰਾਂ ਤਰੀਕ ਨੂੰ ਕਹਿੰਦੇ ਬੀਲੇ ਦੇ ਵਿੱਚ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਜਾਣਗੇ। ਕੋਟਲੇ ਮਿਹਰ ਸਿੰਘ ਵਾਲੇ ਦੇ ਵਿੱਚ ਬੁਲਟ ਹੋਣਗੇ। ਆਓ ਸ਼ੀਰਾ ਪਿੱਥੋਂ ਵਾਲਾ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਦਾ ਸਟਾਰ, ਮੋਟਰਸਾਈਕਲ ਕਿੰਗ ਕੋਈ ਕਹਿੰਦਾ ਤੇ ਕੋਈ ਕਹਿੰਦਾ ਜੱਟ ਜਾਫੀ ਸਾਡੀ ਖੇਡ ਕਬੱਡੀ ਦਾ। ਜਿਹੜੇ ਪਿੱਥੋਂ ਵਾਲੇ ਦੀ ਖੇਡ ਨੂੰ ਪਿਆਰ ਕਰਦੇ ਉਹ ਤਾੜੀ ਜ਼ਰੂਰ ਮਾਰਨਗੇ। ਲਓ ਪਿੱਥੋਂ ਵਾਲਾ ਸ਼ੀਰਾ ਦੁਨੀਆ ਦਾ ਚਹੇਤਾ ਖਿਡਾਰੀ ਇਸ ਵੇਲੇ ਮੇਰੇ ਵੀਰੋ ਖੇਡ ਮੈਦਾਨ ਅੰਦਰ ਹੈ। ਉਧਰ ਨੌਜਵਾਨ ਜੱਗੀ, ਪਰ ਨਹੀਂ ਤਲਵਿੰਦਰ ਭੁੱਚੋ ਵਾਲਾ, ਤਲਵਿੰਦਰ ਭੁੱਚੋ ਦੀ ਪਈ ਹੋਈ ਕਬੱਡੀ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਕਿ ਸੂਰਮਾ ਕਦੇ ਨਹੀਂ ਸਹਿ ਸਕਦਾ ਦਰ ਤੋਂ ਮਿਲੀਆਂ ਹਾਰਾਂ ਨੂੰ, ਜੌਹਰੀ ਪਰਖੇ ਸੋਨੇ ਨੂੰ ਵੀ ਤੇ ਸਮਾਂ ਪਰਖਦਾ ਯਾਰਾਂ ਨੂੰ। ਗਰਾਊਂਡ ਅੰਦਰ ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ। ਦੀਨਾ ਸਾਹਿਬ ਦੀ ਧਰਤੀ, ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਜਿਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੈਠ ਕੇ ਜਫਰਨਾਮਾ ਲਿਖਿਆ ਹੈ, ਉਸ ਕਹਿੰਦੇ ਜਫਰਨਾਮਾ ਸਾਹਿਬ ਦੀ ਧਰਤੀ ਇਸ ਵੇਲੇ ਮੇਰੇ ਵੀਰੋ ਜਿਸ ਧਰਤੀ ਤੇ ਅੱਜ ਮੁਕਾਬਲੇ ਹੋ ਰਹੇ ਹੈ, ਬੜੇ ਲੰਬੇ ਸਮੇਂ ਤੋਂ ਇਸ ਧਰਤੀ ਦੇ ਜਿਹੜੇ ਟੂਰਨਾਮੈਂਟ ਕਰਵਾਉਂਦੇ ਜਾ ਰਹੇ ਹੈ, ਕਰਵਾਏ ਜਾ ਰਹੇ ਹੈ। ਕਦੇ ਇਸ ਨਗਰ ਨੇ ਮਹਾਨ ਕਬੱਡੀ ਖਿਡਾਰੀਆਂ ਨੂੰ ਜਨਮ ਦਿੱਤਾ ਹੈ, ਹਰਵਿੰਦਰ ਵਰਗੇ, ਭੀਮੇ ਵਰਗੇ, ਗਾਗੋ ਵਰਗੇ ਇਸ ਨਗਰ ਨੇ ਮੇਰੇ ਵੀਰੋ ਪੈਦਾ ਕੀਤੇ ਹੈ। ਆਓ ਕਦੇ ਕਹਿੰਦੇ ਹਰਜੀਤ ਬਰਾੜ ਖੇਡਿਆ ਇਹਨਾਂ ਖੇਡ ਮੈਦਾਨਾਂ ਅੰਦਰ, ਤੇ ਦੂਸਰੇ ਪਾਸੇ ਆਪਾਂ ਵੇਖੀਏ ਜੱਗੀ ਭੁੰਦੜ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਵਾਹ ਓਏ ਭੁੰਦੜ ਵਾਲਿਆ, ਇਹ ਜੱਗੀ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ, ਚਾਰ ਮੋਟਰਸਾਈਕਲਾਂ ਦਾ ਜੇਤੂ। ਪਰ ਹਿੰਮਤਪੁਰੇ ਵਾਲਾ ਦੀਪ ਕਹਿੰਦੇ ਕਬੱਡੀ ਪਾ ਰਿਹਾ।
ਹਿੰਮਤਪੁਰੇ ਦੀ ਧਰਤੀ ਦਾ ਨੌਜਵਾਨ ਦੀਪ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਪਿੱਥੋਂ ਵਾਲੇ ਨੇ ਹਰਜੀਤ ਬਰਾੜ ਦੀ ਫੋਟੋ ਖਣਵਾਈ ਹੋਈ ਹੈ ਆਪਣੇ ਡੋਲੇ ਤੇ, ਪਰ ਬੱਬੂ ਪੁਆਇੰਟ ਧਾਵੀ ਦਾ ਹੈ। ਪੁਆਇੰਟ ਇਸ ਵੇਲੇ ਨੌਜਵਾਨ ਦੀਪ ਹਿੰਮਤਪੁਰੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਲੈ ਵੀ ਜਸ਼ਨ ਸਟੂਡੀਓ ਵਾਲਿਆ ਹੈ, ਤੇਰੇ ਨਾਲ ਵੀ ਦਰਸ਼ਕ, ਸੌਰੀ ਆਕਾਸ਼ ਆਕਾਸ਼ ਸਟੂਡੀਓ ਉਧਰ kabaddi ਤਿੰਨ ਸੌ ਪੈਂਹਠ ਡਾਟ com ਦਿਖਾ ਰਹੀ ਹੈ ਲਾਈਵ ਪੂਰੀ ਦੁਨੀਆ ਦੇ ਵਿੱਚ। ਮਾਣੂਕੇ ਵਾਲਾ ਸੇਵਕ ਕੈਮਰੇ ਫੋਕਸ ਨੇ ਤੇ ਪੁਆਇੰਟ ਜਿਹੜਾ ਹੈ ਤਲਵਿੰਦਰ ਭੁੱਚੋ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਸਿਰੇ ਦੇ ਮੈਚ ਖੇਡੇ ਗਏ ਹੈ ਜਿਨ੍ਹਾਂ ਨੇ ਇੱਕ ਰੁਪਈਏ ਤੋਂ ਲੈ ਕੇ ਹਜ਼ਾਰਾਂ ਰੁਪਈਏ ਤੱਕ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ ਯੋਗਦਾਨ ਪਾਇਆ ਹੈ। ਗੁਰੂ ਮਹਾਰਾਜ ਆਪ ਉਹਨਾਂ ਦੇ ਨਾਂ ਜਾਣੀ ਜਾਣ ਹੈ। ਕਾਲਾ ਵੈਰੋਕੇ ਵਾਲਾ, ਕਾਲਾ ਗਾਜੀਆਣੇ ਦਾ ਵੀ ਮਹਾਨ ਕਬੱਡੀ ਖਿਡਾਰੀ ਜਿਹੜਾ ਪੱਕੇ ਤੌਰ ਤੇ ਕੈਨੇਡਾ ਜਾ ਵਸਿਆ ਹੈ ਔਰ ਇਸ ਇਲਾਕੇ ਦਾ ਮਾਣ। ਆਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜੱਗੀ ਭੂੰਦੜ ਵਾਲਾ ਮੇਰੇ ਵੀਰੋ, ਜੱਗੀ ਭੂੰਦੜ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਬਾਹ ਗੱਭਰੂ ਹੈ ਗੁਰਜੀਤ ਬੱਟਾ ਹੈ ਮਾੜੀ ਵਾਲਾ, ਜਿੱਥੋਂ ਦਾ ਸਿਕੰਦਰ ਪ੍ਰਸਿੱਧ ਹੈ। ਲਓ ਗੁਰਜੀਤ ਦੇ ਨਾਲ ਮੁਕਾਬਲਾ ਹੈ। ਸਤਨਾਮ ਨੂੰ ਕਹਿੰਦੇ ਤਖਤੂਪੁਰੇ ਦੇ ਮੇਲੇ ਤੇ ਸਨਮਾਨ ਕੀਤਾ ਜਾਣਾ ਹੈ ਬਲਜੀਤ ਸੈਦੋ ਕੇ ਵਾਲੇ ਵੱਲੋਂ। ਸੋਲਾਂ ਤਰੀਕ ਥਰੀਕਿਆਂ ਦੀ ਹੋਣੀ ਹੈ, ਸਤਾਰਾਂ ਤਰੀਕ ਤਖਤੂਪੁਰਾ ਸਾਹਿਬ ਦੇ ਕਬੱਡੀ ਕੱਪ ਦੀ ਹੋਣੀ ਹੈ, ਮੋਟਰਸਾਈਕਲ ਦਿੱਤੇ ਜਾਣਗੇ ਬੈਸਟ ਖਿਡਾਰੀਆਂ ਨੂੰ। ਅਠਾਰਾਂ ਤਰੀਕ ਨੂੰ ਕਹਿੰਦੇ ਮੇਰੇ ਵੀਰਿਓ ਜਿਹੜੇ ਮੁਕਾਬਲੇ ਹੈ ਉਹ ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਕਰਵਾਏ ਜਾਣਗੇ ਤੇ ਵੀਹ ਤਰੀਕ ਨੂੰ ਕਹਿੰਦੇ ਮਹਿਲਾ ਚੌਂਕ ਦੇ ਵਿੱਚ ਸਾਡੇ ਜੱਸੀ ਹੁਣੀ, ਬੇਅੰਤ ਜੈਜੀ ਹੁਣੀ ਆਪ ਸਭ ਨੂੰ ਸੱਦਾ ਦੇ ਰਿਹਾ ਹੈ। ਲਓ ਪਿੱਥੋਂ ਵਾਲਾ ਸ਼ੀਰਾ ਤੇ ਦੂਜੇ ਪਾਸੇ ਦੀਪ ਹਿੰਮਤਪੁਰੇ ਵਾਲਾ, ਪਰ ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਛੱਬੀ ਜਨਵਰੀ ਹਰੀਕੇ ਦੇ ਟੂਰਨਾਮੈਂਟ ਦੀ ਹੋਣੀ ਹੈ, ਵਿੱਕੀ ਹਰੀਕੇ ਦੇ ਪਿੰਡ ਦੇ ਵਿੱਚ ਮੁਕਾਬਲੇ ਕਰਵਾਏ ਜਾਣਗੇ। ਉਨੱਤੀ ਜਿਹੜੀ ਜਨਵਰੀ ਹੈ ਉਹ ਸਾਫੂ ਵਾਲੇ ਦੀ ਹੋਣੀ ਹੈ ਮੇਰੇ ਵੀਰੋ। ਇਸੇ ਤਰ੍ਹਾਂ ਪੰਜਾਬ ਦੀ ਧਰਤੀ ਅੰਦਰ ਜਿਹੜੇ ਪੰਜਾਬ ਦੀ ਮਾਂ ਖੇਡ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦੇ ਮੁਕਾਬਲੇ ਉਹ ਦਿਨ ਬ ਦਿਨ ਆਉਂਦੇ ਜਾ ਰਹੇ ਹੈ ਔਰ ਆਨੰਦ ਮਾਣਨਗੇ ਸਾਡੇ ਦਰਸ਼ਕ ਵੀਰ। ਤਿੰਨ ਫਰਵਰੀ ਜੈ ਸਿੰਘ ਵਾਲੇ ਦੀ, ਵਾਹ ਸਿਰੇ ਦਾ ਮੈਚ। ਉਧਰ ਰੈਫਰੀ ਸਾਹਿਬ ਦਾ ਧੰਨਵਾਦ ਹੈ, ਬਾਹਰੋਂ ਆ ਰਹੀ ਆ ਵੀ ਗੁੱਡ ਜੱਜਮੈਂਟ, ਜਿਹੜੇ ਕਮੈਂਟਸ ਆ ਰਹੇ ਆ ਇਹਨਾਂ ਦਾ ਵੀ ਧੰਨਵਾਦ ਹੈ। ਦਰਸ਼ਕ ਮਾਣ ਵਧਾ ਰਹੇ ਆ ਇਹਨਾਂ ਖਿਡਾਰੀਆਂ ਦਾ, ਇਹਨਾਂ ਰੈਫਰੀਆਂ ਦਾ। ਲਓ ਕਾਲਾ ਵੈਰੋਕੇ ਵਾਲਾ, ਕਾਲੇ ਵੈਰੋਕੇ ਵਾਲੇ ਦੀ ਪਈ ਹੋਈ ਕਬੱਡੀ ਤੇ ਪਿੱਥੋਂ ਵਾਲੇ ਦੇ ਨਾਲ ਮੁਕਾਬਲਾ ਹੋਇਆ ਹੈ ਤੇ ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਪੂਰਾ ਮੈਚ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਹੈ। ਜਿਹੜੀ ਟੀਮ ਜਿੱਤੂ ਉਹ ਫਾਈਨਲ ਖੇਡੂ। ਅੱਠ ਅੱਠ ਪੁਆਇੰਟ ਨੇ ਮੇਰੇ ਦਰਸ਼ਕ ਵੀਰੋ, ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਠ ਅੱਠ ਪੁਆਇੰਟ ਹੈ। ਲਓ ਹਰਦੀਪ ਨੌਜਵਾਨ ਗੱਭਰੂ ਇਸ ਵੇਲੇ ਕਰਦਾ ਹੋਇਆ ਕੋਸ਼ਿਸ਼ ਤੇ ਪੁਆਇੰਟ ਤਲਵਿੰਦਰ ਭੁੱਚੋ ਵਾਲਾ ਕੁਰਾਲੀ ਦੇ ਟੂਰਨਾਮੈਂਟ ਦਾ ਕਹਿੰਦੇ ਮੋਟਰਸਾਈਕਲ ਦਾ ਜੇਤੂ ਹੈ। ਉਧਰ ਕੰਨੀਆਂ ਤੇ ਕੀਪਾ ਭੂੰਦੜ ਵਾਲਾ ਚਿੜਕ ਦੇ ਵਿੱਚੋਂ ਫੋਰਡ ਜਿੱਤਿਆ, ਬਰੀ ਵਾਲੇ ਦੇ ਵਿੱਚੋਂ ਬੁਲਟ ਜਿੱਤਿਆ, ਪੰਜ ਮੋਟਰਸਾਈਕਲ ਇੱਕ ਫੋਰਡ ਦਾ ਜੇਤੂ ਨੌਜਵਾਨ ਕੀਪਾ ਭੂੰਦੜ ਵਾਲਾ। ਤੇ ਪਿੱਥੋਂ ਵਾਲੇ ਦੇ ਕਹਿੰਦੇ ਮਾਸਟਰ ਗੁਲਜ਼ਾਰ ਸਿੰਘ ਜੀ ਪੰਜਾਹ ਮੋਟਰਸਾਈਕਲ ਜਿੱਤੇ ਹੈ। ਪੰਜਾਹ ਮੋਟਰਸਾਈਕਲ ਕਹਿੰਦੇ ਘਰੇ ਏਜੰਸੀ ਲਾਉਣ ਵਾਲਾ ਕੰਮ ਹੋ ਜਾਂਦਾ ਹੈ। ਆਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਹ ਹੈ ਮੇਰੇ ਵੀਰੋ ਕਾਲਾ ਵੈਰੋਕੇ ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ ਆਪਣੀ ਟੀਮ ਦੇ ਲਈ। ਸਿਰੇ ਦਾ ਮੈਚ ਹੈ। ਇਧਰ ਨੌਜਵਾਨ ਜੱਗੀ ਭੁੰਦੜ ਹਲਕੇ ਹਲਕੇ ਕਦਮਾਂ ਦੇ ਨਾਲ ਵਧਿਆ ਹੋਇਆ, ਬੜਾ ਜਾਨਦਾਰ ਰੇਡਰ ਹੈ ਮੇਰੇ ਵੀਰੋ, ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਅੰਦਰ, ਐਨ ਕਹਿੰਦੇ ਬੜੀ ਟੇਕੇ ਕਬੱਡੀ ਪਾਉਂਦਾ ਹੈ ਤੇ ਗੱਭਰੂ ਪੁਆਇੰਟ ਲੈ ਕੇ ਵਾਪਸ ਗਿਆ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਖਿਡਾਰੀ ਨੂੰ ਸਿੱਖੀ ਸਰੂਪ ਦੇ ਵਿੱਚ ਦੇਖਾਂਗੇ। ਗੁਰੂ ਮਹਾਰਾਜ ਦੀ ਮਿਹਰ ਹੋਈ ਹੈ, ਮਨ ਬਦਲੇ ਹੈ। ਜਿਹੜੇ ਸਾਡੇ ਵਰਗਿਆਂ ਦੇ ਮੇਰੇ ਵੀਰੋ ਹਜੇ ਮਨ ਡੋਲੇ ਹੈ ਤੇ ਬਾਬਾ ਮਿਹਰ ਕਰੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧਰਤੀ ਤੇ ਖੜੇ ਹੈ, ਮਿਹਰ ਕਰਦੇ ਸੱਚੇ ਪਾਤਸ਼ਾਹ ਤੇ ਸਾਰਿਆਂ ਨੂੰ ਬਣਨਾ ਹੀ ਪੈਣਾ ਮੇਰੇ ਵੀਰੋ, ਸਿੰਘ ਤੇ ਬਣਨਾ ਹੀ ਪੈਣਾ ਹੈ। ਆਓ ਵੇਖਦਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੁੱਗੂ ਤੇ ਦੂਜੇ ਪਾਸੇ ਕੀਪਾ ਭੁੰਦੜ ਵਾਲਾ, ਕੀਪਾ ਭੁੰਦੜ ਤੇ ਗੁੱਗੂ ਹਿੰਮਤਪੁਰੇ ਵਾਲਾ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਤੇ ਪੁਆਇੰਟ ਪੁਆਇੰਟ ਧਾਵੀ ਦਾ, ਪੁਆਇੰਟ ਹਿੰਮਤਪੁਰੇ ਦੀ ਟੀਮ ਦਾ। ਲਓ ਵੀ ਦਰਸ਼ਕ ਵੀਰੋ, ਇੱਕ ਮਾਰੋ ਲਲਕਾਰਾ, ਦਸ ਦਸ ਪੁਆਇੰਟ ਨੇ ਦੋਨੋਂ ਟੀਮਾਂ ਦੇ, ਦਸ ਦਸ ਪੁਆਇੰਟ ਹੈ। ਜਿਹੜੀ ਟੀਮ ਜਿੱਤੂ ਕਹਿੰਦੇ ਫਾਈਨਲ ਦੇ ਵਿੱਚ ਪੁੱਜੂਗੀ। ਇਹ ਸਮੇਂ ਦੀ ਗੱਲ ਹੋਣੀ ਹੈ। ਲੈ ਵੀ ਨਿਮਰ, ਪਹਿਲਾ ਪ੍ਰਾਈਜ਼ ਕਿੰਨਾ ਦੱਸੀ ਜਰਾ। ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦੇ ਪ੍ਰਾਈਜ਼ ਹੋਣਗੇ। ਜਿਹੜੀ ਟੀਮ ਜਿੱਤੂ ਕਹਿੰਦੇ ਪ੍ਰਾਈਜ਼ ਦਿੱਤੇ ਜਾਣਗੇ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ। ਸਰਦਾਰ ਮੇਜਰ ਸਿੰਘ ਜੀ ਪ੍ਰਧਾਨ ਤੇ ਪ੍ਰਗਟ ਸਿੰਘ ਜੀ ਸੇਖੋਂ, ਉਹਨਾਂ ਦੇ ਪਰਿਵਾਰਾਂ ਵੱਲੋਂ ਬੈਸਟ ਨੂੰ ਹੋਣਗੇ। ਲਓ ਮੈਚ ਸਮਾਪਤ ਹੈ ਮੇਰੇ ਵੀਰੋ। ਕੀ ਸਕੋਰ ਹੈ ਜੀ? ਹਿੰਮਤਪੁਰੇ ਦੇ ਪੁਆਇੰਟ ਨੇ ਦਸ, ਭੂੰਦੜ ਦੇ ਪੁਆਇੰਟ ਨੇ ਸਾਢੇ ਗਿਆਰਾਂ। ਤਾੜੀ ਮਾਰ ਦਿਓ ਮੇਰੇ ਵੀਰੋ। ਆ ਪਿੱਛੋਂ ਜੋ ਇੱਕ ਆਵਾਜ਼ ਆਈ ਸੀ, ਕਹਿੰਦਾ ਰਲ ਕੇ ਖੇਡੇ ਆ, ਉਹਨੂੰ ਮੈਂ ਦੱਸ ਦਿਆਂ ਵੀ ਸਿਰੇ ਦਾ ਮੈਚ ਹੋਇਆ, ਇਦਾਂ ਨਾ ਕਿਹਾ ਕਰੋ, ਪਲੇਅਰਾਂ ਨੇ ਪੂਰਾ ਜ਼ੋਰ ਲਾਇਆ, ਪਹਿਲਾਂ ਸਹੁੰ ਵੀ ਖਾਧੀ ਹੈ,
ਹਾਂ ਹਾਂ ਹਾਂ
ਸਹੁੰ ਵੀ ਕਿਸੇ ਐਰੇ ਗੈਰੇ ਦੀ ਨਹੀਂ ਖਾਧੀ, ਕਲਗੀਆਂ ਵਾਲੇ ਦੀ ਖਾਧੀ ਹੈ। ਪਲੀਜ਼ ਇਹਨਾਂ ਖਿਡਾਰੀਆਂ ਦਾ ਆਪਾਂ ਸਤਿਕਾਰ ਕਰਨਾ ਹੈ। ਆਓ ਮੈਂ ਥੋੜਾ ਸਮਾਂ ਜਿਹੜਾ ਮਾਈਕ ਆ ਸਟੇਜ ਦੇ ਹਵਾਲੇ ਕਰਨਾ ਹੈ ਤੇ ਫਿਰ ਅਸੀਂ ਫਾਈਨਲ ਦੀਆਂ ਟੀਮਾਂ ਬੁਲਾਵਾਂਗੇ।
ਚਾਹ ਚਾਹ ਚੂ ਪਿਆ ਲਓ ਜਿਹੜਾ ਫਾਈਨਲ ਮੈਚ ਖੇਡਣਾ ਹੈ। ਤੇ ਭੁੰਦੜ ਤੇ ਧਨੌਲਾ ਦੋਵੇਂ ਟੀਮਾਂ ਫਾਈਨਲ ਦੇ ਵਿੱਚ ਪਹੁੰਚ ਚੁੱਕੀਆਂ। ਚਾਹ ਚੂ ਪੀ ਕੇ ਕਾਇਮ ਹੋ ਜਾਓ ਭਾਈ ਦੋ ਮਿੰਟਾਂ 'ਚ ਹੀ। ਰੈਫਰੀਆਂ ਨੂੰ ਵੀ ਪਿਆ ਦੇ ਭਾਈ।
ਰਮਨਾ ਕਬੱਡੀ ਖਿਡਾਰੀ ਦੀਨਾ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਪਲੀਜ਼ ਉਹ ਆ ਕੇ ਆਪਣਾ ਸਨਮਾਨ ਜ਼ਰੂਰ ਲੈ ਲੈਣ, ਬੜੀ ਮਿਹਰਬਾਨੀ ਹੋਵੇਗੀ। ਰਮਨਾ ਦੀਨਾ ਸਾਹਿਬ ਕਬੱਡੀ ਖਿਡਾਰੀ।
ਆ ਜਾਓ ਭਾਈ ਦੋਵੇਂ ਟੀਮਾਂ ਕਿਰਾਂ, ਦਰਸ਼ਕ ਉਡੀਕੀ ਜਾਂਦੇ ਆ ਤੁਹਾਨੂੰ। ਭੁੰਦੜ ਤੇ ਧਨੌਲਾ ਦੋਵੇਂ ਟੀਮਾਂ ਮੈਦਾਨ ਚ ਆ ਜਾਓ, ਫਾਈਨਲ ਮੈਚ।
ਭੂੰਦੜ ਤੇ ਧਨੌਲੇ ਦੀਆਂ ਟੀਮਾਂ ਨੂੰ ਮੇਰੀ ਵਾਰ-ਵਾਰ ਬੇਨਤੀ ਹੈ ਵੀ ਉਹ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਭੂੰਦੜ ਤੇ ਧਨੌਲਾ, ਉਹਨਾਂ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਟੀਮਾਂ ਦੇ ਖਿਡਾਰੀਆਂ ਨੂੰ, ਭੂੰਦੜ ਤੇ ਧਨੌਲਾ ਨੌ ਵੱਜ ਕੇ ਸਤਾਰਾਂ ਮਿੰਟ ਹੋ ਗਏ ਤੇ ਤਿੰਨ ਮਿੰਟ ਦਾ ਟਾਈਮ ਤੁਹਾਨੂੰ ਹੋਰ ਦਿੱਤਾ, ਨੌ ਵੱਜ ਕੇ ਵੀਹ ਮਿੰਟ ਤੇ ਗਰਾਊਂਡ ਦੇ ਵਿੱਚ ਆਉਣੀਆਂ ਚਾਹੀਦੀਆਂ। ਬਈ ਅੱਜ ਬੜੀ ਹੱਲਾ ਸ਼ੇਰੀ ਦੇਣੀ ਬਣਦੀ ਹੈ। ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਦੋ ਵੱਜਣ ਤੋਂ ਬਚਾ ਲਏ ਅੱਜ। ਨਹੀਂ ਅੱਜ ਦੋ ਪੱਕੇ ਵੱਜਣੇ ਸੀ, ਪਰ ਇਹ ਹਿੰਮਤ ਜਿਹੜੀ ਮਾਰੀ ਹੈ ਰਮਨਾ ਤਿੰਨ ਚਾਰ ਵਾਜਾਂ ਮਾਰਾਂ। ਰਮਨਾ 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 Deena Sahib ਦਾ ਖਿਡਾਰੀ ਉਹ ਗਰਾਊਂਡ ਦੇ ਵਿੱਚ ਆ ਜੇ। ਵਾਰ-ਵਾਰ ਸੱਦੇ ਦਿੰਦੇ ਆਪਾਂ ਚੰਗੇ ਨਹੀਂ ਲੱਗਦੇ, ਕਿਉਂਕਿ ਪਿੰਡ ਦਾ ਪਲੇਅਰ ਹੈ। ਜੇ ਬਾਹਰਲਾ ਹੋਵੇ ਤਾਂ ਤਾਂ ਮਾਰ ਲੈਂਦੇ ਆ। ਅੱਬੂ ਭੁੱਚੋ ਵਾਲਾ ਸਾਡਾ ਵੀਰ ਜਿਹਨੇ ਗੋਰੇ ਭੈਣੀ ਵਾਲੇ ਨੂੰ ਮੇਰੇ ਵੀਰ ਖੋਆ ਦਿੱਤਾ ਸੀ, ਉਹ ਵੀ ਅੱਜ ਪੁੱਜਿਆ ਹੋਇਆ ਤੇ ਇਹਨਾਂ ਬੋਲਾਂ ਦਾ ਮਾਣ ਕਰ ਰਿਹਾ। ਅੱਬੂ ਭੁੱਚੋ ਵਾਲੇ ਦਾ ਅਸੀਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਮੇਰੀ ਬੇਨਤੀ ਹੈ ਫਾਈਨਲ ਦੀਆਂ ਟੀਮਾਂ ਨੂੰ ਵੀ ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ,
ਰੈਫਰੀ ਦਾ ਸਨਮਾਨ ਹੋ ਰਿਹਾ, ਸਾਰੇ ਰੈਫਰੀ ਦਾ ਸਨਮਾਨ ਲੈ।
ਰੈਫਰੀਆਂ ਦਾ ਸਨਮਾਨ ਹੋ ਰਿਹਾ ਹੈ, ਉਹ ਆ ਕੇ ਆਪਣਾ ਸਾਰੇ ਰੈਫਰੀ ਮੇਰੇ ਵੀਰ ਸਨਮਾਨ ਲੈ ਲੈਣ।
ਆਜੋ ਵੀਰ, ਦੋਵੇਂ ਟੀਮਾਂ ਆਜੋ।
ਮਨੀ
ਜੇ ਚਾਹ ਚੂ ਰਹਿੰਦੀ ਹੋਈ ਤਾਂ ਇੱਥੇ ਗਰਾਊਂਡ 'ਚ ਪਿਆ ਦਾਂਗੇ। ਆਜੋ ਮੇਰੇ ਵੀਰ ਕਿਰਾਂ।
ਕਬੱਡੀ ਵਾਲਿਓ, ਚਾਹ ਗਰਾਊਂਡ ਦੇ ਵਿੱਚ ਹੈਗੀ ਹੈ, ਪਲੀਜ਼ ਇੱਥੇ ਆ ਕੇ ਪੀ ਲਿਓ, ਪਰ ਆ ਜਾਓ ਪਲੀਜ਼, ਬੇਨਤੀ ਹੈ। ਰਮਨਾ ਕਬੱਡੀ ਖਿਡਾਰੀ, ਉਹਦਾ ਸਨਮਾਨ ਕੀਤਾ ਜਾਣਾ ਹੈ। ਰਮਨੇ ਕਬੱਡੀ ਖਿਡਾਰੀ ਨੂੰ ਇੱਕੀ ਸੌ ਰੁਪਏ ਦੀ ਨਗਦ ਰਾਸ਼ੀ ਜਿਹੜੀ ਭੁਪਿੰਦਰ ਸਾਡੇ ਵੀਰ ਇੰਗਲੈਂਡ ਵੱਲੋਂ ਦਿੱਤੀ ਜਾ ਰਹੀ ਹੈ ਤੇ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਰਮਨਾ ਕਬੱਡੀ ਖਿਡਾਰੀ Deena Sahib ਦਾ। ਆਜੋ ਜੀ ਪ੍ਰਧਾਨ ਸਾਹਿਬ। ਅਰਸ਼ੀ ਸਾਡਾ ਵੀਰ ਕੈਨੇਡਾ, ਸਾਰੇ ਮਿੱਤਰ ਪਿਆਰੇ ਭੁਪਿੰਦਰ ਯੂਕੇ, ਨਿਮਰ ਨਿਮਰ ਸੁਣਾ ਦੇ ਕੋਈ ਨਗਮਾ। ਠੀਕ ਹੈ।
ਮੇਰੀ ਬੇਨਤੀ ਆ ਫਾਈਨਲ ਦੀਆਂ ਟੀਮਾਂ ਨੂੰ, ਫਾਈਨਲ ਭੁੰਦੜ ਤੇ ਧਨੌਲਾ, ਅੱਧੇ ਮਿੰਟ ਦਾ ਟਾਈਮ ਹੈ ਜੀ, ਨਹੀਂ ਦੋ ਦੋ ਹਜ਼ਾਰ ਰੁਪਿਆ ਕੱਟਿਆ ਜਾਣਾ, ਫੇਰ ਨਾ ਆਖਿਓ। ਦੋ ਦੋ ਹਜ਼ਾਰ ਰੁਪਿਆ ਕੱਟਿਆ ਜਾਣਾ ਪ੍ਰਾਈਜ਼ ਦੇ ਵਿੱਚੋਂ ਜੇ ਅੱਧੇ ਮਿੰਟ ਦੇ ਵਿੱਚ ਟੀਮਾਂ ਨਾ ਆਈਆਂ, ਦੋ ਦੋ ਹਜ਼ਾਰ ਰੁਪਿਆ ਕੱਟ ਹੋ ਜਾਣਾ, ਫੇਰ ਨਾ ਆਖਿਓ। ਫਾਈਨਲ ਆ ਜਾਓ ਯਾਰ ਪਲੀਜ਼ ਕਬੱਡੀ ਵਾਲਿਓ, ਇਦਾਂ ਨਾ ਕਰੋ, ਇਹਨਾਂ ਲੋਕਾਂ ਨੇ ਘਰੇ ਵੀ ਜਾਣਾ ਹੈ, ਆਪਾਂ ਵੀ ਘਰੇ ਜਾਣਾ, ਉੱਤੋਂ ਧੁੰਦ ਵੀ ਪੈਣ ਲੱਗ ਗਈ ਹੈ, ਫਿਰ ਔਖਾ ਹੋ ਜਾਂਦਾ ਹੈ। ਆਓ ਜੀ,
ਹੈਲੋ ਬਾਈ ਜੀ, ਮੈਂ ਲਿਖਿਆ ਕੁਛ, ਕਹਿੰਦਾ ਮੋਗੇ ਜ਼ਿਲ੍ਹੇ ਵਿੱਚ ਇੱਕ ਦੀਨਾ ਸਾਹਿਬ ਪਿੰਡ ਪੈਂਦਾ, ਜਿੱਥੇ ਆਪਣਾ ਕਲਗੀਆਂ ਵਾਲਾ ਚੱਤੋ ਪੈਰ ਰਹਿੰਦਾ। ਉਹਦਾ ਸ਼ੇਰ ਦੇ ਸ਼ਿਕਾਰੀ ਨੇ, ਹੱਥ ਦੇ ਲਿਖਾਰੀ ਨੇ ਉੱਥੇ ਬਹਿ ਕੇ ਜਫਰਨਾਮਾ ਸਾਹਿਬ ਲਿਖਿਆ ਸੀ। ਉਹ ਉਹ ਨਾਮ ਦੇ ਔਰੰਗਜ਼ੇਬ ਵੱਲ ਘੱਲਿਆ ਸੀ। ਕਹਿੰਦਾ ਉਹਨੇ ਮੂੰਹ ਦੇ ਵਿੱਚ ਜਦੋਂ ਬੋਲਿਆ ਸੀ, ਇੱਕ ਦੋ ਅੱਖਰ ਮੂੰਹ 'ਚ ਬੋਲਿਆ ਸੀ, ਉਹਦਾ ਦਿਲ ਤੇ ਦਿਮਾਗ ਬਹੁਤ ਭੈੜੀ ਨਾਲ ਡੋਲਿਆ ਸੀ। ਉਹ ਮੁਸਲਮਾਨ ਛੱਡ ਆਪਣਾ ਦੀਨਮਾਨ, ਮੌਤ ਵੱਲ ਨੂੰ ਭੱਜ ਗਿਆ ਮਾਰ ਕੇ ਤਾੜੀ। ਮੇਰੇ ਕਲਗੀਆਂ ਵਾਲੇ ਯਾਰ ਕਾਹਤੋਂ ਜਾਣੇ ਅੰਗਾਂ ਨੂੰ ਪਾੜੀ। ਕਹਿੰਦਾ ਜਿੰਨੇ ਗਲਤ ਆਨਸਰ ਆ ਸਾਰੇ ਗਲਤ ਦਿਮਾਗ ਦੇ ਆੜੀ। ਕਹਿੰਦੇ ਲਲੇ ਦੇ ਧਰਨੇ ਤੇ ਸਿਰ ਤੇ ਬੰਨੇ ਕਾਲੇ ਜਿਹੇ ਪਰਨੇ ਦੇ ਸਿੰਘ ਹੀ ਸਿੰਘ ਦੇ ਜੜਾਂ ਵਿੱਚ ਬਹੀ ਜਾਂਦਾ ਸੀ। ਉਹ ਗੁਰਦਾਸ ਮਾਨ ਨੂੰ ਵੀ ਚੰਗਾ ਮਾੜਾ ਕਹੀ ਜਾਂਦਾ ਸੀ। ਉਹਨੇ ਆਪਣੇ ਪੰਥ, ਕਹਿੰਦਾ ਉਹਨੂੰ ਇਹ ਨਹੀਂ ਪਤਾ ਸੀ ਆਪਣੇ ਪੰਥ ਨਾਲ ਗੁਰੂ ਗ੍ਰੰਥ ਨਾਲ ਕਿਹਨੇ ਕੀਤੀ ਆ ਮਾੜੀ। ਮੇਰੇ ਕਲਗੀਆਂ ਵਾਲੇ ਯਾਰ ਕਾਹਤੋਂ ਜਾਣੇ ਅੰਗਾਂ ਨੂੰ ਪਾੜੀ। ਕਹਿੰਦਾ ਜਿੰਨੇ ਗਲਤ ਆਨਸਰ ਆ ਸਾਰੇ ਗਲਤ ਦਿਮਾਗ ਦੇ ਆੜੀ। ਕਹਿੰਦਾ ਕਿ ਧੂੜ ਗੋਟੀਆ ਵੀ ਕਹਿੰਦਾ ਇਹ ਪੰਥ ਦਾ ਗੁਰੂ ਗ੍ਰੰਥ ਦਾ ਦੁੱਖ ਨਾ ਸਹਿੰਦਾ। ਕਹਿੰਦਾ ਜੱਟ ਇਹਦਾ ਗੱਗਣ ਦਾ ਇੱਕ ਮੁੰਡਾ, ਇਹਨੂੰ ਸਾਰਾ ਪਿੰਡ ਘੋੜੀਆਂ ਘੋੜੀਆਂ ਕਹਿੰਦਾ। ਕਹਿੰਦਾ ਜੱਟ ਪੰਥ ਦਾ ਗੁਰੂ ਗ੍ਰੰਥ ਦਾ ਦਿਲੋਂ ਦਾ ਸਿਰੋਂ ਹੈਗਾ ਸਤਿਕਾਰੀ। ਮੇਰੇ ਕਲਗੀਆਂ ਵਾਲੇ ਯਾਰ ਕਾਹਤੋਂ ਜਾਣੇ ਅੰਗਾਂ ਨੂੰ ਪਾੜੀ। ਜਿੰਨੇ ਗਲਤ ਆਨਸਰ ਆ ਸਾਰੇ ਗਲਤ ਦਿਮਾਗ ਦੇ ਆੜੀ।
ਵਾਹ ਜੀ ਵਾਹ, thank you, thank you ਤੇਰਾ। ਹਾਂਜੀ ਆ ਗਏ ਜੀ। ਪਲੀਜ਼ ਮੇਰੀ ਬੇਨਤੀ ਆ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਫਾਈਨਲ ਦੀਆਂ ਟੀਮਾਂ। ਅਰਸ਼ੀ, ਅਰਸ਼ਦੀਪ ਅਰਸ਼ੀ ਸਾਡਾ ਵੀਰ, ਅਸੀਂ ਇਕੱਠੇ ਪੜ੍ਹੇ ਆ, ਇੱਕੋ ਬੈਂਚ ਤੇ ਬੈਠੇ ਆ, ਇੱਕੋ ਕਲਾਸ ਦੇ ਵਿੱਚ ਪੜ੍ਹੇ ਆ, ਜਿੰਨਾ ਟਾਈਮ ਵੀ ਪੜ੍ਹਿਆ, ਸੈਵਨਥ ਵੀ, ਏਟਥ ਵੀ, ਨਾਈਨਥ ਵੀ, ਟੈਂਥ ਵੀ, ਔਰ ਇਸ ਤੋਂ ਬਾਅਦ ਪੜ੍ਹਨ ਤੋਂ ਬਾਅਦ ਪਹਿਲਾਂ ਸਾਡੀ ਯਾਰੀ ਤੇ ਫਿਰ ਹੁਣ ਰਿਸ਼ਤੇਦਾਰੀ। ਅਰਸ਼ਦੀਪ ਦਾ ਵਿਸ਼ੇਸ਼ ਤੌਰ ਤੇ ਸਨਮਾਨ ਹੈ। ਉਸ ਤੋਂ ਬਾਅਦ ਹਸਨ ਹਸਨ ਗਿੱਲ ਦਾ ਜਿਹੜਾ ਸਨਮਾਨ ਉਹ ਕੀਤਾ ਜਾ ਰਿਹਾ ਹੈ। ਬਾਈ ਭੁਪਿੰਦਰ, ਆਜੋ ਜੀ ਪ੍ਰਧਾਨ ਸਾਹਿਬ। ਆਪਣੇ ਸਾਡੇ ਵੀਰ ਜਲੰਧਰ ਤੋਂ ਜਿਹੜੇ ਆਏ ਹੈ, ਗੁਰਪ੍ਰੀਤ ਸਿੰਘ ਸਹੋਤਾ, ਕੁਲਵਿੰਦਰ ਹੁੰਦਲ, ਸਾਵਨ, ਜੋਵਨ ਤੇ ਰਾਜਾ। ਸੁਖਵਿੰਦਰ ਸੁੱਖ ਉਹਨਾਂ ਦੇ ਬ੍ਰਦਰ ਨੇ, ਜਲੰਧਰ ਤੋਂ ਸਾਡੇ ਕੋਲ ਆਏ ਆ ਵੀਰ ਸਾਡੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੁਖਵਿੰਦਰ ਸੁੱਖ ਨੇ ਇੰਗਲੈਂਡ ਤੋਂ ਬਹੁਤ ਵੱਡਾ ਯੋਗਦਾਨ ਪਾਇਆ ਹੈ। ਕਲੱਬ ਨੂੰ ਵੀ ਗਿਆਰਾਂ ਸੌ ਇਹਨਾਂ ਨੇ ਦਿੱਤਾ ਹੈ ਤੇ ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਲਾਉਂ ਦਸ ਲੱਖ।
ਵੀਹ ਲੱਖ ਲਾਓ ਜੀ ਕੈਸਟ ਤੇ। ਔਰ ਇਹਨਾਂ ਸਾਰੇ ਵੀਰਾਂ ਦਾ, ਕੁਲਵਿੰਦਰ ਉਹਨਾਂ ਦਾ, ਗੁਰਪ੍ਰੀਤ ਸਹੋਤੇ ਉਹਨਾਂ ਦਾ, ਸਾਵਨ ਜੋਬਨ ਉਹਨਾਂ ਦਾ ਧੰਨਵਾਦ ਹੈ, ਜਿਹੜੇ ਸੁਖਵਿੰਦਰ ਸੁੱਖ ਉਹਨਾਂ ਦੇ ਬ੍ਰਦਰ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਫਾਈਨਲ ਵਾਲੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਇੱਕ ਟੀਮ ਆ ਗਈ ਹੈ, ਧਨੌਲਾ ਆ ਗਈ ਜੀ, ਨਹੀਂ ਆ ਲੋ ਭੁੰਦੜ ਦੀ ਟੀਮ ਆ ਗਈ। ਧਨੌਲੇ ਵਾਲਿਓ ਤੁਹਾਨੂੰ ਬੇਨਤੀ ਹੈ, ਤੁਸੀਂ ਬਹੁਤ ਟਾਈਮ ਦੇ ਮੈਚ ਖੇਡ ਕੇ ਗਏ ਹੋ। ਗੁਰਪ੍ਰੀਤ ਸਹੋਤਾ, ਉਹਨਾਂ ਨੂੰ ਬੇਨਤੀ ਹੈ ਮੇਰੇ ਵੀਰ ਨੂੰ ਵੀ ਉਹ ਸਨਮਾਨ ਲੈ ਲੈਣ। ਗੁਰਪ੍ਰੀਤ ਸਿੰਘ ਜੀ ਸਹੋਤਾ ਜਲੰਧਰ ਤੋਂ ਸਾਡੇ ਵੀਰ ਗੁਰਪ੍ਰੀਤ ਸਹੋਤੇ ਉਹਨੀ ਆਏ ਹੈ, ਸੁਖਵਿੰਦਰ ਸੁੱਖ ਉਹਨਾਂ ਦੇ ਬ੍ਰਦਰ। ਠੀਕ ਹੈ ਜੀ, ਰੈਫਰੀਆਂ ਦਾ ਵੀ ਕਰੋ ਜੀ ਸਨਮਾਨ, ਇੱਥੇ ਹੀ ਕਰ ਦਿਓ, ਇੱਥੇ ਕਰ ਦਿਓ ਪ੍ਰਧਾਨ ਸਾਹਿਬ। ਹਰਸ਼ੀ ਸਾਡਾ ਭਰਾ ਇਹਨਾਂ ਬੋਲਾਂ ਦਾ ਮਾਣ ਕਰ ਰਿਹਾ ਹੈ, thank you, ਬਹੁਤ ਬਹੁਤ ਮਿਹਰਬਾਨੀ। ਮੇਰੀ ਬੇਨਤੀ, ਜਿਹੜੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣੋਂ ਰਹਿ ਗਈਆਂ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਆ ਜਾਣ। ਫਾਈਨਲ ਵਾਲੀਆਂ ਦੋ ਹੀ ਟੀਮਾਂ ਹੈ, ਧਨੌਲਾ ਤੇ ਭੂੰਦੜ, ਦੋਨੋਂ ਆ ਗਈਆਂ ਤੇ ਦੋਨੋਂ ਟੀਮਾਂ। ਭੂੰਦੜ ਵਾਲੇ ਤੁਹਾਨੂੰ ਮੇਰਾ ਖਿਆਲ ਹੈ ਤਿੰਨ ਕੁ ਸਾਲ ਹੀ ਹੋ ਗਏ ਹੈ, ਹੈਂ ਸੱਚੀ ਸੱਚੀ ਦੱਸੀ, ਤਿੰਨ ਕੁ ਸਾਲ ਹੀ ਹੋ ਗਏ ਨੇ। ਤੇ ਧਨੌਲੇ ਦੀ ਟੀਮ ਨੂੰ ਵੀ ਮੈਨੂੰ ਲੱਗਦਾ ਵੀ ਹੋਣ ਦੇ ਵਿੱਚ ਆਈ ਨੂੰ ਦੋ ਤਿੰਨ ਸਾਲ। ਭਿੰਦਿਆ ਕਿੰਨਾ ਟਾਈਮ ਹੋ ਗਿਆ? ਤਿੰਨ ਸਾਲ। ਦੋਨੋਂ ਟੀਮਾਂ ਤਿੰਨ ਸਾਲ ਤੋਂ। ਹਾਂਜੀ ਬਾਬਾ ਜੀ, ਗੋਪੀ ਜਿੱਥੇ ਵੀ ਆਵਾਜ਼ ਨੂੰ ਸੁਣਦਾ, ਪੀਟੀ ਮਾਸਟਰ ਕਾ ਤਾਰੀ ਖਾਲਸਾ ਸਾਦਾ ਵੀਰੇ।